ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜੀ, PSSSB board ਨੇ ਇੱਕ ਸ਼ੁੱਧੀ ਪੱਤਰ ਅਪਡੇਟ ਕੀਤਾ। ਕਾਹਦੇ ਵਾਸਤੇ ਹੈ ਜੀ ਇਹ, ਕਿਹੜੀ ਵੈਕੈਂਸੀ ਤੇ ਸਾਰੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਆਪਣੇ ਫੋਨ ਤੇ ਜਾਂ PSSSB ਦੀ ਕੋਈ ਵੀ ਅਪਡੇਟ ਆਪਣੇ ਫੋਨ ਤੇ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਠੀਕ ਹੈ ਦੋਸਤੋ, ਚਲੋ ਚੈੱਕ ਕਰਦੇ ਹਾਂ ਜੀ। ਅਧੀਨ ਸੇਵਾਵਾਂ ਚੋਣ ਵੱਲੋਂ ਗਰੁੱਪ ਬੀ ਦੀਆਂ ਵੱਖ-ਵੱਖ 10 ਅਸਾਮੀਆਂ ਨੂੰ ਐਡਵਰਟਾਈਜ਼ 13 ਆਫ 2023 ਰਾਹੀਂ ਭਰਨ ਲਈ ਬੋਰਡ ਦੀ ਵੈਬਸਾਈਟ ਤੇ ਯੋਗ ਉਮੀਦਵਾਰਾਂ ਤੋਂ ਬਈ ਡੇਟ ਹੈ 23/12/23 ਤੋਂ ਲੈ ਕੇ 31/12/23 ਸ਼ਾਮ ਦੇ 5 ਵਜੇ ਤੱਕ ਆਨਲਾਈਨ ਅਰਜ਼ੀਆਂ ਮੰਗੀਆਂ ਸਨ। ਠੀਕ ਹੈ, ਇਸ ਸੰਬੰਧ ਵਿੱਚ ਸੂਚਿਤ ਕੀਤਾ ਜਾਂਦਾ ਹੈ ਕਿ ਆਨਲਾਈਨ ਅਰਜ਼ੀਆਂ ਪ੍ਰਾਪਤ ਕਰਨ ਤੇ ਫੀਸ ਭਰਨ ਦੀ ਆਖਰੀ ਮਿਤੀ ਵਿੱਚ ਵਾਧਾ ਕਰਦੇ ਹੋਏ ਇਹਨਾਂ ਮਿਤੀਆਂ ਨੂੰ ਹੇਠ ਅਨੁਸਾਰ ਨਿਸ਼ਚਿਤ ਕੀਤੀਆਂ ਜਾਂਦੀਆਂ ਹਨ। ਠੀਕ ਹੈ ਜੀ, ਕੀ ਨਵੀਂ ਡੇਟ ਹੈ ਦੋਸਤੋ? ਬਈ ਆਨਲਾਈਨ ਅਰਜ਼ੀਆਂ ਸਬਮਿਟ ਕਰਨ ਦੀ ਤੇ ਲਾਸਟ ਮਿਤੀ ਹੈਗੀ 16/1/2024 ਸ਼ਾਮ 5 ਵਜੇ ਤੱਕ ਹੋਗੀ ਅਤੇ ਫੀਸ ਭਰਨ ਦੀ ਮਿਤੀ ਹੈ 19/1/2024 ਕਰਤੀ ਜੀ ਇਹਨਾਂ ਨੇ। ਠੀਕ ਹੈ ਜੀ, 2/1/2023 ਦਾ ਲੇਟੈਸਟ ਨੋਟੀਫਿਕੇਸ਼ਨ ਹੈ। ਠੀਕ ਹੈ, ਐਡਵਰਟਾਈਜ਼ 13 ਆਫ 2023। ਠੀਕ ਹੈ, ਆਪਾਂ ਇਹਦੀ ਵੀ ਇਹ 'ਚ ਕਿਹੜੀ ਕਿਹੜੀ ਵੈਕੈਂਸੀ ਹੈ ਜੀ, ਉਹਦਾ ਵੀ ਆਪਾਂ ਨੇ ਵੀਡੀਓ ਬਣਾ ਚੁੱਕੇ ਹਾਂ। ਉਹਦਾ ਆਪਾਂ ਲਿੰਕ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਉੱਥੇ ਜਾ ਕੇ ਤੁਸੀਂ ਵੀਡੀਓ 'ਚ ਚੈੱਕ ਕਰ ਸਕਦੇ ਹੋ। ਠੀਕ ਹੈ, ਪਰ ਜਿਹੜੇ ਬੱਚੇ ਰਹਿ ਗਏ ਅਪਲਾਈ ਕਰਨ 'ਚ, ਠੀਕ ਹੈ ਜੀ, ਉਹ ਜਾ ਕੇ ਜਲਦੀ ਤੋਂ ਜਲਦੀ ਅਪਲਾਈ ਕਰਨ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲੈਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਇੱਦਾਂ ਕਿਸੇ ਵੀ ਗਵਰਨਮੈਂਟ ਜੌਬ ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ ਜੀ।